ਕਿਸਾਨ ਦੋਸਤੋ, ਇੱਕ ਵਾਰੀ ਫੇਰ ਤੁਹਾਡਾ wah kheti ਦੇ ਇਸ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਤੇ ਜੇਕਰ ਤੁਸੀਂ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਗਏ ਬੈਲ ਆਈਕਨ ਬਟਨ ਨੂੰ ਵੀ ਥੋੜਾ ਇੱਕ ਵਾਰੀ ਪ੍ਰੈਸ ਜ਼ਰੂਰ ਕਰ ਦਿਓ। ਦੋਸਤੋ, ਖਬਰ ਇਹ ਹੈ ਕਿ PAU ਯਾਨੀ ਕਿ ਪੰਜਾਬ ਖੇਤੀ ਯੂਨੀਵਰਸਿਟੀ ਦੁਆਰਾ ਸਤੰਬਰ ਦੇ ਕਿਸਾਨ ਮੇਲਿਆਂ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਹੈਗਾ ਜੀ। ਤੇ ਕਿਉਂਕਿ ਸਾਲ ਵਿੱਚ ਇਹ ਦੋ ਮੇਲੇ ਹੁੰਦੇ ਹੈਗੇ, PAU ਵੱਲੋਂ ਇਹ ਹਾੜੀ ਸਾਉਣੀ ਦੇ ਵਿੱਚ ਜਿਹੜਾ ਕਿਸਾਨ ਮੇਲਿਆਂ ਦੀ ਲੜੀ ਆਉਂਦੀ ਹੈਗੀ ਹੈ ਜੀ। ਹਾੜੀ ਦੇ ਸੀਜ਼ਨ ਲਈ ਸਤੰਬਰ ਮਹੀਨੇ ਜਿਹੜੇ ਮੇਲੇ ਲੱਗਣੇ ਹੈਗੇ ਆ, ਉਹਨਾਂ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈਗਾ। ਯੂਨੀਵਰਸਿਟੀ ਦੇ ਮੁੱਖ ਕੈਂਪਸ ਵਿੱਚ ਦੋ ਰੋਜ਼ਾ ਕਿਸਾਨ ਮੇਲੇ ਤੋਂ ਬਿਨਾਂ ਇਹ ਖੇਤਰੀ ਜਿਹੜੇ ਕਿਸਾਨ ਮੇਲੇ ਹੈਗੇ ਆ ਦੋਸਤੋ, ਉਹਨਾਂ ਦਾ ਆਯੋਜਨ ਜਿਹੜਾ ਹੋਣਾ ਹੈਗਾ, ਉਹਨਾਂ ਦੀਆਂ ਤਰੀਕਾਂ ਦਾ ਵੀ ਐਲਾਨ ਅੱਜ ਕਰ ਦਿੱਤਾ ਗਿਆ ਹੈਗਾ। ਤੇ ਇਸ ਸੰਬੰਧੀ ਗੱਲਬਾਤ ਕਰਦਿਆਂ ਜਿਹੜੇ ਆਪਣੇ PAU ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ, ਉਹਨਾਂ ਨੇ ਕਿਹਾ ਕਿ ਯੂਨੀਵਰਸਿਟੀ ਨੇ ਆਪਣੀ ਸਥਾਪਨਾ ਤੋਂ ਹੀ ਕਿਸਾਨ ਮੇਲਿਆਂ ਰਾਹੀਂ ਨਵੀਆਂ ਖੇਤੀ ਤਕਨੀਕਾਂ ਕਿਸਾਨਾਂ ਤੱਕ ਪਹੁੰਚਾਈਆਂ ਹਨ। ਇਸੇ ਸਿਲਸਿਲੇ ਨਾਲ ਪੰਜਾਬ ਵਿੱਚ ਵਿਗਿਆਨਕ ਖੇਤੀ ਦਾ ਪਸਾਰ ਹੋਇਆ ਹੈ। ਉਹਨਾਂ ਕਿਹਾ ਕਿ ਇਹਨਾਂ ਕਿਸਾਨ ਜਿਹੜੇ ਮੇਲੇ ਐ ਰਾਹੀਂ ਜਿਹੜੀਆਂ ਫਸਲਾਂ ਦੀਆਂ ਨਵੀਆਂ ਕਿਸਮਾਂ, ਉਤਪਾਦਨ ਤਕਨੀਕ ਅਤੇ ਵਿਗਿਆਨਕ ਜਾਣਕਾਰੀ ਕਿਸਾਨਾਂ ਤੱਕ ਪਹੁੰਚਾਉਣ ਦਾ ਵਸੀਲਾ ਬਣਾਇਆ ਜਾਂਦਾ ਹੈ। ਇਸ ਦੇ ਨਾਲ ਹੀ ਇਹ ਮੇਲੇ ਕਿਸਾਨੀ ਸਮਾਜ ਨੂੰ ਚਲੰਤ ਮਸਲਿਆਂ ਬਾਰੇ ਜਾਗਰੂਕ ਵੀ ਕਰਦੇ ਹਨ। ਡਾਕਟਰ ਗੋਸਲ ਨੇ ਕਿਹਾ ਕਿ ਮੌਜੂਦਾ ਸਮੇਂ ਵਿੱਚ ਪੰਜਾਬ ਦੇ ਪਾਣੀਆਂ ਦੀ ਸੰਭਾਲ ਬਹੁਤ ਗੰਭੀਰ ਮੁੱਦਾ ਹੈ। ਇਹ ਮੁੱਦਾ ਮੌਜੂਦਾ ਖੇਤੀ ਦ੍ਰਿਸ਼ ਦੇ ਨਾਲ ਨਾਲ ਭਵਿੱਖ ਦੀ ਚਿੰਤਾ ਨੂੰ ਵੀ ਪ੍ਰਗਟ ਕਰਦਾ ਹੈ। ਇਸ ਲਈ ਸਤੰਬਰ ਦੇ ਕਿਸਾਨ ਮੇਲਿਆਂ ਦਾ ਥੀਮ ਕੁਦਰਤੀ ਸੋਮੇ ਬਚਾਓ, ਸਭ ਲਈ ਖੁਸ਼ਹਾਲੀ ਲਿਆਓ ਰੱਖਿਆ ਗਿਆ ਹੈ। ਡਾਕਟਰ ਗੋਸਲ ਨੇ ਕਿਹਾ ਕਿ ਇਹਨਾਂ ਮੇਲਿਆਂ ਵਿੱਚ ਸੂਬੇ ਦੇ ਵੱਖ-ਵੱਖ ਇਲਾਕਿਆਂ ਦੇ ਕਿਸਾਨਾਂ ਦੇ ਭਾਰੀ ਗਿਣਤੀ ਵਿੱਚ ਸ਼ਾਮਿਲ ਹੋਣ ਦੀ ਆਸ ਹੈ। ਬਿਲਕੁਲ ਠੀਕ ਉਹਨਾਂ ਨੇ ਕਿਹਾ ਹੈਗਾ ਜੀ। ਤੇ ਪੂਰੇ ਪੰਜਾਬ ਦੇ ਵਿੱਚੋਂ ਦੀ ਇਸ ਮੇਲੇ ਦਾ ਇੰਨਾ ਚਾਅ ਹੁੰਦਾ ਹੈਗਾ ਜੀ, ਸਾਲ 'ਚ ਦੋ ਵਾਰੀ ਲੱਗਦਾ ਹੈਗਾ ਤੇ ਕਿਸਾਨ ਵੀਰ ਇੱਥੇ ਮੇਲੇ 'ਚ ਹੁੰਮ ਹੁਮਾ ਕੇ ਦੋਸਤੋ ਪੁੱਜਦੇ ਹਨ। ਇਸ ਬਾਰੇ ਹੋਰ ਜਿਹੜੀ ਜਾਣਕਾਰੀ ਦਿੰਦੇ ਆ ਨਿਰਦੇਸ਼ਕ ਪਸਾਰ ਸਿੱਖਿਆ ਡਾਕਟਰ ਮੱਖਣ ਸਿੰਘ ਭੁੱਲਰ, ਉਹਨਾਂ ਨੇ ਦੱਸਿਆ ਕਿ ਮੇਲਿਆਂ ਦਾ ਜਿਹੜਾ ਆਰੰਭ ਹੈਗਾ ਨਾ, ਇਹ ਡੇਟਾ ਤੁਸੀਂ ਪਹਿਲਾਂ ਨੋਟ ਕਰ ਲਓ ਕਿਸਾਨ ਵੀਰੋ। ਮੇਲਿਆਂ ਦਾ ਜਿਹੜਾ ਆਰੰਭ ਹੈਗਾ 3 ਸਤੰਬਰ ਨੂੰ ਨਾਗ ਕਲਾਂ ਅੰਮ੍ਰਿਤਸਰ ਦੇ ਵਿੱਚ ਮੇਲੇ ਜਿਹੜਾ ਕਰਾਇਆ ਜਾਏਗਾ। 6 ਸਤੰਬਰ ਨੂੰ ਬੱਲੋਵਾਲ ਸੌਂਖੜੀ ਅਤੇ 10 ਸਤੰਬਰ ਨੂੰ ਫਰੀਦਕੋਟ ਵਿਖੇ ਕਿਸਾਨ ਮੇਲੇ ਆਯੋਜਿਤ ਕੀਤੇ ਜਾਣਗੇ। PAU ਵਿੱਚ ਦੋ ਰੋਜ਼ਾ ਜਿਹੜਾ ਕਿਸਾਨ ਮੇਲਾ ਲੱਗਣਾ ਹੈਗਾ, ਉਹ 13 ਅਤੇ 14 ਸਤੰਬਰ ਨੂੰ ਲਾਇਆ ਜਾਏਗਾ।
ਦੋਸਤੋ, ਇੱਕ ਵਾਰੀ ਫੇਰ ਕਿਸਾਨ ਵੀਰੋ ਨੋਟ ਕਰ ਲਓ, ਜਿਹੜਾ PAU ਦੇ ਵਿੱਚ ਜਿਹੜਾ ਮੇਨ ਮੇਲਾ ਲੱਗਦਾ ਹੈ, ਉਹ 13 ਅਤੇ 14 ਸਤੰਬਰ ਨੂੰ ਉਹ ਲੱਗੇਗਾ ਜੀ। ਤੇ ਉਸ ਤੋਂ ਇਲਾਵਾ ਗੁਰਦਾਸਪੁਰ ਦੇ ਵਿੱਚ 18 ਸਤੰਬਰ ਨੂੰ ਅਤੇ ਰੌਣੀ ਪਟਿਆਲਾ ਵਿੱਚ 24 ਸਤੰਬਰ ਨੂੰ ਕਿਸਾਨ ਮੇਲੇ ਆਯੋਜਿਤ ਕੀਤੇ ਜਾਣਗੇ। ਜਿਹੜਾ ਆਖਰੀ ਕਿਸਾਨ ਮੇਲਾ ਹੈਗਾ ਦੋਸਤੋ, ਉਹ 27 ਸਤੰਬਰ ਨੂੰ ਬਠਿੰਡੇ ਵਿੱਚ ਲਾਇਆ ਜਾਏਗਾ। ਦੋਸਤੋ, ਇਹ ਅਪਰ ਨਿਰਦੇਸ਼ਕ ਸੰਚਾਰ ਡਾਕਟਰ ਤਜਿੰਦਰ ਸਿੰਘ ਰਿਹਾੜ ਨੇ ਇਹਨਾਂ ਮੇਲਿਆਂ ਬਾਰੇ ਪੰਜਾਬ ਵਿੱਚ ਅਤੇ ਆਸ-ਪਾਸ ਦੇ ਸੂਬਿਆਂ ਤੋਂ ਭਾਰੀ ਗਿਣਤੀ ਵਿੱਚ ਕਿਸਾਨ ਸ਼ਾਮਿਲ ਉਹਨਾਂ ਨੇ ਦੱਸਿਆ ਕਿ ਹੁੰਦੇ ਹਨ। ਇਹਦੇ ਵਿੱਚ ਉਹਨਾਂ ਦੱਸਿਆ ਕਿ ਕਿਸਾਨ ਮੇਲੇ ਵਿੱਚ ਦੇਸ਼ ਦੇ ਪ੍ਰਸਿੱਧ ਮਸ਼ੀਨਰੀ ਨਿਰਮਾਤਾ ਅਤੇ ਵਿਗਿਆਨਕ, ਖੇਤੀ ਦੇ ਉੱਘੇ ਨਾਂ ਸ਼ਾਮਿਲ ਹੋਣਗੇ। ਇਸ ਤੋਂ ਇਲਾਵਾ ਕਿਸਾਨਾਂ ਨੂੰ PAU ਦੇ ਮਾਹਰਾਂ ਨਾਲ ਗੱਲਬਾਤ ਕਰਨ ਅਤੇ ਸਵਾਲਾਂ ਦੇ ਜਵਾਬ ਹਾਸਲ ਕਰਨ ਦਾ ਦੋਸਤੋ ਮੌਕਾ ਵੀ ਮਿਲੇਗਾ। ਤੇ ਤੁਸੀਂ ਤਰੀਕਾਂ ਇਹਦੀਆਂ ਨੋਟ ਕਰ ਲਓ, ਡੇਟਾਂ ਇਹਦੀਆਂ ਨੋਟ ਕਰ ਲਓ ਦੋਸਤੋ। ਜਿਹੜਾ ਮੇਨ ਜਿਹੜਾ ਮੇਲਾ ਲੁਧਿਆਣੇ ਵਿੱਚ ਲੱਗਣਾ ਹੈਗਾ, 13 ਅਤੇ 14 ਸਤੰਬਰ ਨੂੰ ਇਹ ਲੱਗੇਗਾ। ਤੁਹਾਨੂੰ ਇਹ ਦੋਸਤੋ ਵੀਡੀਓ ਕਿਸ ਤਰ੍ਹਾਂ ਦਾ ਲੱਗਿਆ? ਜੇ ਵੀਡੀਓ ਵਧੀਆ ਲੱਗਿਆ ਤਾਂ ਇਸ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਅੱਗੇ ਆਪਣੇ ਯਾਰਾਂ ਦੋਸਤਾਂ, ਕਿਸਾਨ ਵੀਰਾਂ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।